ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ, ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ।
ਬੂਟੇ ਦਾ ਵੀ ਹੋਣਾ ਚਾਹੀਦਾ ਵਿੱਚ ਯਾਰ, ਐਂ ਤਾਂ ਨਹੀਂ ਕਰਨਾ।
ਸਰਮਾਏ ਜ਼ਿੰਦਗੀ ਦੇ, ਸਰਮਾਏ ਜ਼ਿੰਦਗੀ ਦੇ, ਇਹੀ ਦੌਲਤਾਂ ਕਮਾਈਆਂ। ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ। ਇੱਕ ਤੂੰ ਹੀ ਨਹੀਂ ਸੀ ਮੰਨਿਆ, ਸਭ ਦੇਵਤੇ ਮਨਾਏ। ਪੀਰਾਂ ਨੇ ਦਾਤ ਵਰਗੇ ਜਜ਼ਬਾਤ ਝੋਲੀ ਪਾਏ। ਪਰ ਆਖਰਾਂ ਨੂੰ ਹੋਈਆਂ ਰੱਬ ਨਾਲ ਹੀ ਲੜਾਈਆਂ। ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ।
ਹਾਂ,
क्या बात है,
ਹਾਂ, ਹਾਂ। ਅੱਵਲ ਹਮਦ ਖੁਦਾ ਦਾ ਵਿਰਦ ਕੀਚੇ, ਇਸ਼ਕ ਕੀਤਾ ਸੁ ਜਗ ਦਾ ਮੂਲ ਮੀਆਂ। ਹਾਂ, ਪਹਿਲੇ ਆਪ ਹੈ ਰੱਬ ਨੇ ਇਸ਼ਕ ਕੀਤਾ, ਹਾਂ, ਤੇ ਮਾਸ਼ੂਕ ਹੈ ਨਬੀ ਰਸੂਲ ਮੀਆਂ। ਇਸ਼ਕ ਪੀਰ ਫਕੀਰ ਦਾ ਮਰਤਬਾ ਹੈ, ਮਰਦ ਇਸ਼ਕ ਦਾ ਭਲਾ ਰੰਜੂਲ ਮੀਆਂ। ਖੁੱਲੇ ਤਿਨਾਂ ਦੇ ਬਾਬ ਕਲੂਬ ਅੰਦਰ, ਕੀਤਾ ਜਿਨ੍ਹਾਂ ਨੇ ਇਸ਼ਕ ਕਬੂਲ ਮੀਆਂ। Heer ਆਖਦੀ ਵੇ ਜੋਗੀਆ ਝੂਠ ਬੋਲ, ਕੌਣ ਰੁੱਠੜੇ ਯਾਰ ਮਨਾਵਦਾ ਈ।
क्या बात है।
ਹਾਂ, ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਉਂਦਾ ਈ।
ਬਹੁਤ
ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜੂ ਦਾ ਰੋਗ ਗਵਾਵਦਾ ਈ। ਭਲਾ ਦੱਸ ਖਾਂ ਚਿਰੀਂ ਵਿਛੁੰਨਿਆਂ ਨੂੰ, ਹਾਂ
ਕਿਆ ਬਾਤ!
ਕਦੋਂ ਰੱਬ ਸੱਚਾ ਘਰ ਲਿਆਵਦਾ
ਵਾਹ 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 ਵਾਹ!
ਹੋ ਭਲਾ ਮੋਏ ਤੇ ਵਿਛੜੇ ਕੌਣ ਮੇਲੇ, ਐਵੇਂ ਜੂੜਾ ਲੋਕ ਵਲਾਮਦਾ ਈ। ਦੁੱਖਾਂ ਵਾਲਿਆਂ ਨੂੰ ਗੱਲਾਂ ਸੁੱਖ ਦੀਆਂ
ਕਿਆ ਬਾਤ ਹੈ ਜੀ!
ਜੋੜ ਜਹਾਨ ਸੁਣਾਵਦਾ ਈ। ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ, ਵੇਖਾਂ ਆਈ ਕਿ ਕਦੋਂ ਬੁਝਾਵਦਾ ਈ। ਇੱਕ ਬਾਜ ਤੋਂ ਕਾਂ ਨੇ ਕੂੰਜ ਖੋਈ, ਹਾਂ ਵੇਖਾਂ ਚੁੱਪ ਹੈ ਕਿ ਕੁਰਲਾਉਂਦਾ।
ਵਾਹ ਵਾਹ!
ਈ। ਦੇਵਾਂ ਚੂਰੀਆਂ ਘਿਓ ਦੇ ਬਾਲ ਦੀਵੇ, ਦੇਵਾਂ ਚੂਰੀਆਂ ਘਿਓ ਦੇ ਬਾਲ ਦੀਵੇ, ਵਾਰਿਸ ਸ਼ਾਹ ਜੇ ਸੁਣਾ ਮੈਂ ਆਉਂਦਾ।
ਵਾਹ ਵਾਹ!
ਕਿਆ ਬਾਤ ਹੈ ਜੀ, ਕਿਆ ਬਾਤ ਹੈ ਭਾਜੀ, ਸਿਰਾ ਜੀ।
ਕਮਾਲ ਦੀ ਗੱਲ ਹੈ। ਸਹੀ ਗੱਲ ਹੈ ਹੈ ਨਾ?
ਬਹੁਤ ਨਜ਼ਾਰਾ ਆ ਗਿਆ।
ਕਮਾਲ ਹੈ, ਬਹੁਤ ਅੱਛੇ, ਵਾਹਿਗੁਰੂ ਮਿਹਰ ਕਰੇ।
Heer ਸੁਣਦੇ ਤੁਸੀਂ ਤੁਹਾਡੀ ਵੈਸੇ ਵੀ ਹੈ, ਪਰ ਐ ਸੁਣ ਕੇ ਆਨੰਦ ਵੱਖਰਾ ਹੀ ਹੈ।
ਇੱਥੋਂ ਹੀ ਬੈਰ ਵੀ।
ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਪਾਣੀ ਛੰਨੇ ਵਿੱਚੋਂ।